Punjab ਸਰਕਾਰ ਨੇ ਪ੍ਰਾਈਵੇਟ ਅਦਾਰਾ ਖਰੀਦਿਆ। ਜੀਵੀਕੇ ਦਾ, ਗੋਇੰਦਵਾਲ ਸਾਹਿਬ ਦਾ ਜਿਹੜਾ ਥਰਮਲ ਪਲਾਂਟ ਸੀ, ਉਹ ਪੰਜਾਬ ਸਰਕਾਰ ਨੇ ਖਰੀਦ ਲਿਆ।
ਪੰਜਾਬ ਦੇ ਆਪਣੇ ਥਰਮਲ ਪਲਾਂਟ ਨੇ, ਜਿਹੜਾ ਬਠਿੰਡਾ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਥਰਮਲ ਪਲਾਂਟ ਹੈ, ਫਿਰ ਉਹਨੂੰ ਹੀ ਦੁਬਾਰਾ ਚਾਲੂ ਕੀਤਾ ਜਾਏ, ਜਿਹੜਾ ਕਾਂਗਰਸ ਦੀ ਸਰਕਾਰ ਨੇ ਬੰਦ ਕਰਨਾ ਚਾਹਿਆ।
ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ ਕੋਈ ਸਰਕਾਰ, ਕਿ ਪ੍ਰਾਈਵੇਟ ਵਾਲੇ ਕਹਿੰਦੇ ਸਾਥੋਂ ਚੱਲਦਾ ਨਹੀਂ, ਅਸੀਂ ਘਾਟੇ 'ਚ ਹਾਂ, ਤਾਂ ਅਸੀਂ ਕਿਹਾ ਕੋਈ ਗੱਲ ਨਹੀਂ, ਤੁਸੀਂ ਸਾਨੂੰ ਫੜਾਓ, ਅਸੀਂ ਚਲਾ ਕੇ ਦਿਖਾਉਂਦੇ ਹਾਂ।
ਕੀ ਸਾਡੀ ਪੰਜਾਬ ਸਰਕਾਰ ਕੋਲੇ ਇੰਨਾ ਪੈਸਾ ਹੈ ਕਿ ਉਹ 1080 ਕਰੋੜ ਦਾ ਥਰਮਲ ਪਲਾਂਟ ਖਰੀਦਣ ਜਾ ਰਹੀ ਹੈ, ਉਹ ਥਰਮਲ ਪਲਾਂਟ ਜਿਹੜਾ ਘਾਟੇ ਦੇ ਵਿੱਚ ਹੈ?
ਖਜ਼ਾਨਾ ਮੰਤਰੀ ਸ੍ਰੀ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੀ ਅਗਵਾਈ 'ਚ 1 ਜਨਵਰੀ 2018 ਨੂੰ ਬਠਿੰਡੇ ਦਾ ਥਰਮਲ ਪਲਾਂਟ ਤੇ ਰੋਪੜ ਥਰਮਲ ਪਲਾਂਟ ਦੇ 2 ਯੂਨਿਟ ਬੰਦ ਕੀਤੇ ਸੀ ਤੇ 1 ਜਨਵਰੀ 2024 ਨੂੰ ਅਸੀਂ ਨਵਾਂ ਥਰਮਲ ਪਲਾਂਟ ਖਰੀਦਿਆ। ਜਿਹਨੇ ਐਂ ਕਹੀ ਜਾਣਾ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ, ਫਿਰ ਰੱਬ ਵੀ ਨਹੀਂ ਬਰਕਤ ਪਾਉਂਦਾ। ਕੁਝ ਪਾਵਰ ਪਰਚੇਜ ਐਗਰੀਮੈਂਟ ਸੋਲਰ ਦੇ ਵੀ ਹੋਏ ਹੋਏ ਨੇ ਤੇ ਉਹਨਾਂ ਦੇ ਮਾਲਕ ਵੀ ਉਹੀ ਨੇ, ਉਹ ਜਿਹੜੇ ਬੋਲਦੇ ਹੁੰਦੇ ਆ ਘੋੜੇ ਵਾਲੇ, ਸੋ ਉਹੀ ਮਾਲਕ ਨੇ। ਉਹਨਾਂ ਨਾਲ 15-15 ਰੁਪਏ, 16-16 ਰੁਪਏ, 17-17 ਰੁਪਏ ਪਰ ਯੂਨਿਟ ਐਗਰੀਮੈਂਟ ਹੋਏ ਹੋਏ ਨੇ, ਕਿਉਂਕਿ ਇਧਰੋਂ ਵੀ ਆਪ ਹੀ ਸਾਈਨ ਕਰਨੇ ਸੀ, ਉਧਰੋਂ ਵੀ ਆਪ ਹੀ ਸਾਈਨ ਕਰਨੇ ਸੀ, ਆਪਦੀਆਂ ਕੰਪਨੀਆਂ ਸੀ, ਆਪ ਹੀ ਸਾਈਨ ਕਰਨੇ ਸੀ।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਅੱਜ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਥਰਮਲ ਪਲਾਂਟ ਖਰੀਦਿਆ ਗਿਆ ਹੈ, ਜਿਸ ਦੇ ਵਿੱਚ ਜਿਹੜਾ ਬਿਜਲੀ ਆ ਪੰਜਾਬ ਦੇ ਲੋਕਾਂ ਨੂੰ ਉਹ ਜਿਹੜੀ ਘੱਟ ਰੇਟਾਂ ਦੇ ਉੱਤੇ ਮੁਹੱਈਆ ਹੋਵੇਗੀ। ਉਹਨਾਂ ਨੇ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਇੱਕ ਪਲਾਂਟ ਖਰੀਦਿਆ। ਉਹਨਾਂ ਦਾ ਕਹਿਣਾ ਹੈ ਕਿ ਪਿਛਲੀਆਂ ਸਰਕਾਰਾਂ ਦੇ ਵੱਲੋਂ ਜਿਹੜੀ ਬਿਜਲੀ ਆ ਉਹ ਕਾਫੀ ਜ਼ਿਆਦਾ ਰੇਟਾਂ ਦੇ ਉੱਤੇ ਪ੍ਰਾਈਵੇਟ ਪਲਾਂਟਾਂ ਤੋਂ ਖਰੀਦੀ ਜਾ ਰਹੀ ਸੀ, ਪਰ ਹੁਣ ਸਰਕਾਰ ਨੇ ਖੁਦ ਹੀ ਜਿਹੜਾ ਇਹ ਪਲਾਂਟ ਆ ਉਹ ਖਰੀਦਿਆ। ਤਾਂ ਇਸ ਦੇ ਨਾਲ ਹੀ ਉਹਨਾਂ ਨੇ ਬਿਕਰਮ ਮਜੀਠੀਆ ਵੱਲ ਵੀ ਇਸ਼ਾਰਾ ਕੀਤਾ ਤੇ ਮਨਪ੍ਰੀਤ ਬਾਦਲ ਨੂੰ ਵੀ ਲੈ ਕੇ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ। ਉਹਨਾਂ ਦਾ ਕਹਿਣਾ ਕਿ ਉਸ ਸਮੇਂ ਉਹ ਖਜ਼ਾਨਾ ਮੰਤਰੀ ਹੁੰਦੇ ਸਨ ਤੇ ਇਸ ਦਾ ਜਵਾਬ ਸ਼੍ਰੋਮਣੀ Akali Dal ਦੇ ਵੱਲੋਂ ਵੀ ਦਿੱਤਾ ਗਿਆ ਹੈ। ਪਹਿਲਾਂ ਇੱਕ ਵਾਰ ਤੁਸੀਂ ਵੀ ਸੁਣੋ Bhagwant Mann ਦਾ ਇਹ ਬਿਆਨ।
ਪੰਜਾਬ ਸਰਕਾਰ ਨੇ ਪ੍ਰਾਈਵੇਟ ਅਦਾਰਾ ਖਰੀਦਿਆ। ਜੀਵੀਕੇ ਦਾ, ਗੋਇੰਦਵਾਲ ਸਾਹਿਬ ਦਾ ਜਿਹੜਾ ਥਰਮਲ ਪਲਾਂਟ ਸੀ, ਉਹ ਪੰਜਾਬ ਸਰਕਾਰ ਨੇ ਖਰੀਦ ਲਿਆ ਜੀ। ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ ਕੋਈ ਸਰਕਾਰ, ਕਿ ਪ੍ਰਾਈਵੇਟ ਵਾਲੇ ਕਹਿੰਦੇ ਸਾਥੋਂ ਚੱਲਦਾ ਨਹੀਂ, ਅਸੀਂ ਘਾਟੇ 'ਚ ਹਾਂ, ਤਾਂ ਅਸੀਂ ਕਿਹਾ ਕੋਈ ਗੱਲ ਨਹੀਂ, ਤੁਸੀਂ ਸਾਨੂੰ ਫੜਾਓ, ਅਸੀਂ ਚਲਾ ਕੇ ਦਿਖਾਉਂਦੇ ਹਾਂ। ਔਰ ਇਹਦੀ ਮੈਂ ਥੋੜ੍ਹੀ ਜਿਹੀ ਡਿਟੇਲ ਦੇਣੀ ਚਾਹੂੰਗਾ। 540 ਮੈਗਾਵਾਟ ਬਿਜਲੀ ਪੈਦਾ ਕਰਦਾ, ਰਨਿੰਗ ਹੈ, 540 ਮੈਗਾਵਾਟ ਬਿਜਲੀ ਪੈਦਾ ਕਰਦਾ ਤੇ 1080 ਕਰੋੜ ਰੁਪਏ ਚ ਖਰੀਦਿਆ, ਯਾਨੀ ਕਿ 2 ਕਰੋੜ ਰੁਪਈਆ ਪਰ ਮੈਗਾਵਾਟ। ਜਦ ਕਿ ਇਹ ਵੀ ਕਹਿਣਾ ਮੈਂ ਚਾਹੂੰਗਾ ਕਿ ਦੇਸ਼ ਦਾ ਸਭ ਤੋਂ ਸਸਤਾ ਸੌਦਾ ਹੈ। 1992 ਚ ਇੱਕ MOU route ਸੀਗਾ, ਉਹਦੇ ਨਾਲ ਇਹਦੀ ਕਲਪਨਾ ਕੀਤੀ ਗਈ 92 ਚ। 2000 ਚ 500 ਮੈਗਾਵਾਟ ਲਈ PPA ਤੇ ਸਾਈਨ ਹੋ ਗਏ। 2006 ਚ 540 ਮੈਗਾਵਾਟ ਦਾ MOU ਦਾ ਹੋਰ ਕਰ ਲਿਆ। 2009 ਚ 540 ਦਾ ਸੋਧਿਆ ਹੋਇਆ PPA ਕਰ ਲਿਆ। 2016 ਚ ਬਿਜਲੀ ਦਾ ਉਤਪਾਦਨ ਚਾਲੂ ਹੋਇਆ। ਔਰ ਇੱਕ ਤੁਹਾਨੂੰ ਹੋਰ ਸੰਜੋਗ ਦੀ ਗੱਲ ਦੱਸ ਦਿੰਦਾ ਕਿ ਜਦੋਂ 2009 ਚ 540 ਮੈਗਾਵਾਟ ਦਾ ਕੋਈ ਸੋਧਿਆ ਹੋਇਆ PPA ਕੀਤਾ ਸੀ, ਤਾਂ ਗੋਇੰਦਵਾਲ ਸਾਹਿਬ ਇਸ ਥਰਮਲ ਪਲਾਂਟ ਦੇ ਅੰਦਰ ਇੱਕ ਫੰਕਸ਼ਨ ਹੋਇਆ ਸੀ ਤੇ ਮੈਂ ਬਤੌਰ ਕਲਾਕਾਰ ਉਸ ਫੰਕਸ਼ਨ 'ਚ ਪਰਫਾਰਮ ਕੀਤਾ ਸੀ। ਤੇ ਅੱਜ ਮੈਂ ਬਤੌਰ ਮੁੱਖ ਮੰਤਰੀ ਉਸ ਥਰਮਲ ਪਲਾਂਟ ਨੂੰ ਖਰੀਦਣ ਜਾ ਰਿਹਾ। ਜਿਹੜੇ ਕਹਿੰਦੇ Bhagwant Mann ਦਿਹਾੜੀ ਕਰਦਾ ਰਿਹਾ ਨਾ 600 ਰੁਪਏ ਮਹੀਨੇ ਤੇ, 600 ਰੁਪਏ ਪਰ ਡੇ, ਉਹਨਾਂ ਨੂੰ ਕਹਿ ਦਿਓ ਕਿ ਦਿਹਾੜੀ ਵਾਲੇ ਕੰਮ ਕਰਨਾ ਜਾਣਦੇ ਹੁੰਦੇ ਆ। ਸੋ ਜੇ ਅਸੀਂ ਦਿਹਾੜੀਆਂ ਕਰ ਕਰਕੇ ਇੱਥੇ ਆ ਗਏ ਤਾਂ ਪਰਮਾਤਮਾ ਤੋਂ ਇਹੀ ਮੰਗਦੇ ਹਾਂ ਕਿ ਸੁਮੱਤ ਬਖਸ਼ੇ ਪਰਮਾਤਮਾ। ਸਾਨੂੰ ਦਿਹਾੜੀਆਂ ਕਰਨ ਦੀ ਲੋੜ ਪੈ ਗਈ ਕਿਉਂਕਿ ਅਸੀਂ ਜਿਸ ਵੇਲੇ ਦੀਵਾਲੀ ਵੇਲੇ, ਮੈਂ 80 81 ਦੀ ਗੱਲ ਹੋਣੀ, ਮੈਂ 7-8 ਸਾਲ ਦਾ ਸੀ, ਤਾਂ ਦੀਵਾਲੀ ਤੋਂ ਮਹੀਨਾ ਪਹਿਲਾਂ ਬੇਬੇ ਚੀਮਾ ਮੰਡੀ ਤੋਂ ਆਟੇ ਦੇ ਬਿਸਕੁਟ ਕਢਾ ਕੇ ਲਿਆਉਂਦੀ ਹੁੰਦੀ ਸੀ ਪੀਪੇ 'ਚ। ਜਿਸ ਵੇਲੇ ਅਸੀਂ ਆਟੇ ਦੇ ਬਿਸਕੁਟ ਖਾਂਦੇ ਸੀ, ਉਸ ਵੇਲੇ ਆ ਜਿਹੜੇ ਮੈਨੂੰ ਮਿਹਣੇ ਮਾਰਦੇ ਆ, ਇਹ ਉਦੋਂ ਸੋਨੇ ਦੇ ਬਿਸਕੁਟਾਂ 'ਚ ਖੇਡਦੇ ਹੁੰਦੇ ਸੀ, ਕਿਉਂਕਿ ਸਾਡੇ ਬਾਪੂਆਂ ਨੇ ਸਮਗਲਿੰਗ ਨਹੀਂ ਕੀਤੀ, ਇਸ ਕਰਕੇ ਅਸੀਂ ਆਟੇ ਵਾਲੇ ਬਿਸਕੁਟਾਂ ਵਾਲੇ ਆ ਜੀ। ਤੇ ਆਪਦੇ ਸੋਨੇ ਵਾਲੇ ਤੁਸੀਂ ਆਪਣੇ ਸਾਂਭ ਕੇ ਰੱਖ ਲਓ। 1 ਜਨਵਰੀ 2018 ਨੂੰ ਪਿਛਲੀ ਸਰਕਾਰ ਨੇ ਖਜ਼ਾਨਾ ਮੰਤਰੀ ਸ੍ਰੀ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੀ ਅਗਵਾਈ 'ਚ 1 ਜਨਵਰੀ 2018 ਨੂੰ ਬਠਿੰਡੇ ਦਾ ਥਰਮਲ ਪਲਾਂਟ ਤੇ ਰੋਪੜ ਥਰਮਲ ਪਲਾਂਟ ਦੇ 2 ਯੂਨਿਟ ਬੰਦ ਕੀਤੇ ਸੀ ਤੇ 1 ਜਨਵਰੀ 2024 ਨੂੰ ਅਸੀਂ ਨਵਾਂ ਥਰਮਲ ਪਲਾਂਟ ਖਰੀਦ ਰਹੇ। ਆਹ ਨੀਅਤ ਦਾ ਫਰਕ ਹੁੰਦਾ ਬਸ। ਜਿਹਨੇ ਐਂ ਕਹੀ ਜਾਣਾ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ, ਫਿਰ ਰੱਬ ਵੀ ਨਹੀਂ ਬਰਕਤ ਪਾਉਂਦਾ ਫਿਰ। ਬਾਕੀ ਜਿਹੜੇ ਦੋ ਰਹਿ ਗਏ ਹੁਣ, ਦੋ ਹੀ ਰਹਿ ਗਏ ਹੁਣ ਤਾਂ, ਸੋ ਦੋ ਰਹਿ ਗਏ, ਉਹਨਾਂ ਦਾ ਵੀ ਅਸੀਂ ਦੇਖ ਰਹੇ ਹਾਂ ਕਿ ਬਲਕਿ ਕੁਝ ਪਾਵਰ ਪਰਚੇਜ ਐਗਰੀਮੈਂਟ ਸੋਲਰ ਦੇ ਵੀ ਹੋਏ ਹੋਏ ਨੇ ਤੇ ਉਹਨਾਂ ਦੇ ਮਾਲਕ ਵੀ ਉਹੀ ਨੇ, ਉਹ ਜਿਹੜੇ ਬੋਲਦੇ ਹੁੰਦੇ ਆ ਤੇ ਹੈਂ ਬੋਲਦੇ ਕੌਣ ਕੌਣ ਹੈ, ਘੋੜਿਆਂ ਵਾਲੇ, ਘੋੜਿਆਂ ਵਾਲੇ ਨੇ। ਸੋ ਉਹੀ ਮਾਲਕ ਨੇ, ਉਹਨਾਂ ਨਾਲ 15-15 ਰੁਪਏ, 16-16 ਰੁਪਏ, 17-17 ਰੁਪਏ ਪਰ ਯੂਨਿਟ ਐਗਰੀਮੈਂਟ ਹੋਏ ਹੋਏ ਨੇ, ਕਿਉਂਕਿ ਇਧਰੋਂ ਵੀ ਆਪ ਹੀ ਸਾਈਨ ਕਰਨੇ ਸੀ, ਉਧਰੋਂ ਵੀ ਆਪ ਹੀ ਸਾਈਨ ਕਰਨੇ ਸੀ, ਆਪਦੀਆਂ ਕੰਪਨੀਆਂ ਸੀ, ਆਪ ਹੀ ਸਾਈਨ ਕਰਨੇ ਸੀ।
ਥਰਮਲ ਪਲਾਂਟ ਖਰੀਦਣ ਦੀ ਗੱਲ ਨੂੰ ਲੈ ਕੇ ਸ਼੍ਰੋਮਣੀ Akali Dal ਦੇ ਬੁਲਾਰੇ Arshdeep Singh Kaler ਨੇ ਆਪਣਾ ਬਿਆਨ ਜਾਰੀ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਲਗਾਤਾਰ ਪੰਜਾਬ ਤੇ ਕਰਜ਼ਾ ਚਾੜ੍ਹ ਰਹੀ ਹੈ ਤੇ ਨਾਲ ਹੀ ਉਹਨਾਂ ਦੇ ਵੱਲੋਂ ਜਿਹੜਾ ਥਰਮਲ ਪਲਾਂਟ ਖਰੀਦਿਆ ਗਿਆ ਹੈ, ਇਸ ਦੇ ਨਾਲ ਪੰਜਾਬ ਦਾ ਕਾਫੀ ਨੁਕਸਾਨ ਹੋਣਾ ਹੈ। ਪੰਜਾਬ ਦੇ ਉੱਤੇ ਪਹਿਲਾਂ ਹੀ ਕਰਜ਼ਾ ਬਹੁਤ ਹੈ ਤੇ ਹੋਰ ਵੀ ਚੜ੍ਹੇਗਾ।
ਦੇਖੋ, ਅੱਜ ਮੁੱਖ ਮੰਤਰੀ Bhagwant Mann ਨੇ ਇੱਕ ਐਲਾਨ ਕੀਤਾ ਹੈ ਕਿ ਪੰਜਾਬ ਸਰਕਾਰ ਜੀਵੇਕੇ ਥਰਮਲ ਪਲਾਂਟ ਖਰੀਦ ਰਹੀ ਹੈ। ਉਹ ਥਰਮਲ ਪਲਾਂਟ ਜਿਹੜਾ ਕਿ ਬੈਂਕਰਪਟ ਹੋ ਚੁੱਕਿਆ ਹੈ ਤੇ ਜਿਹੜੀ ਪ੍ਰਾਈਵੇਟ ਕੰਪਨੀ ਨੇ ਉਹ ਬਣਾਇਆ ਸੀ, ਉਹ ਛੱਡ ਕੇ ਭੱਜ ਚੁੱਕੀ ਹੈ। ਕੀ ਸਾਡੀ ਪੰਜਾਬ ਸਰਕਾਰ ਕੋਲੇ ਇੰਨਾ ਪੈਸਾ ਹੈ ਕਿ ਉਹ 1080 ਕਰੋੜ ਦਾ ਥਰਮਲ ਪਲਾਂਟ ਖਰੀਦਣ ਜਾ ਰਹੀ ਹੈ, ਉਹ ਥਰਮਲ ਪਲਾਂਟ ਜਿਹੜਾ ਘਾਟੇ ਦੇ ਵਿੱਚ ਹੈ? ਔਰ ਦੂਜੇ ਪਾਸੇ 2 ਸਾਲਾਂ ਦੇ ਵਿੱਚ 60,000 ਕਰੋੜ ਦਾ ਕਰਜ਼ਾ ਪੰਜਾਬ ਤੇ ਚੜ੍ਹ ਗਿਆ। ਕਿੰਨੀ ਕੁ ਸਿਆਣਪ ਵਾਲੀ ਗੱਲ ਹੈ ਨਵਾਂ ਕਰਜ਼ਾ ਚੱਕ ਕੇ 1080 ਕਰੋੜ ਦਾ ਇਹ ਥਰਮਲ ਪਲਾਂਟ ਖਰੀਦਣਾ? ਕਿਤੇ ਪ੍ਰਾਈਵੇਟ ਕੰਪਨੀ ਨੂੰ ਕਿਸੇ ਕਿਸਮ ਦਾ ਫਾਇਦਾ ਤਾਂ ਨਹੀਂ ਪਹੁੰਚਾਇਆ ਜਾ ਰਿਹਾ? ਕਿਉਂਕਿ ਜੇ ਸਾਡੀ ਸਰਕਾਰ ਕੋਲੇ ਇੰਨਾ ਪੈਸਾ ਹੈ, ਫਿਰ ਜਿਹੜੇ ਪੰਜਾਬ ਦੇ ਆਪਣੇ ਥਰਮਲ ਪਲਾਂਟ ਨੇ, ਜਿਹੜਾ ਬਠਿੰਡਾ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਥਰਮਲ ਪਲਾਂਟ ਹੈ, ਫਿਰ ਉਹਨੂੰ ਹੀ ਦੁਬਾਰਾ ਚਾਲੂ ਕੀਤਾ ਜਾਏ ਜਿਹੜਾ ਕਾਂਗਰਸ ਦੀ ਸਰਕਾਰ ਨੇ ਬੰਦ ਕਰਨਾ ਚਾਹਿਆ। ਰੋਪੜ ਵਾਲੇ ਥਰਮਲ ਪਲਾਂਟ ਨੂੰ ਚਾਲੂ ਕਰੋ। ਰੋਪੜ ਦੇ ਥਰਮਲ ਪਲਾਂਟ ਦੀ ਤਾਂ ਕਾਲੋਨੀ ਤੁਸੀਂ ਵੇਚਣ ਤੇ ਲਾਈ ਹੈ। ਸੋ ਪ੍ਰਾਈਵੇਟ ਕੰਪਨੀ ਦਾ ਥਰਮਲ ਪਲਾਂਟ ਖਰੀਦਣ ਦੇ ਵਿੱਚ ਇੰਨਾ ਇੰਟਰਸਟ ਕਿਉਂ, ਜਦੋਂ ਸਰਕਾਰ ਦੇ ਆਪਣੇ ਜਿਹੜੇ ਥਰਮਲ ਨੇ ਉਹ ਬੰਦ ਪਏ ਨੇ? ਸੋ ਇਹ ਚੀਜ਼ਾਂ, ਇਹ ਜਿਹੜਾ ਡਾਟਾ ਹੈ, ਇਹ ਜ਼ਾਹਰ ਕਰਨਾ ਚਾਹੀਦਾ ਹੈ, ਲੋਕਾਂ ਦੇ ਸਾਹਮਣੇ ਰੱਖੋ ਕਿ ਪ੍ਰਾਈਵੇਟ ਕੰਪਨੀ ਦੇ ਵਿੱਚ ਜਿਹੜੀ ਇੱਕ ਫੇਲ ਕੰਪਨੀ ਹੈ, ਜਿਹਨੂੰ ਇੰਨੀ ਮਹਿੰਗੀ ਬਿਜਲੀ, ਤੁਹਾਡੇ ਮੁਤਾਬਕ ਤੁਸੀਂ ਕਹਿੰਦੇ ਹੋ ਕਿ ਬਹੁਤ ਮਹਿੰਗੀ ਬਿਜਲੀ ਉਹ ਵੇਚ ਰਹੇ ਸੀ, ਤਾਂ ਵੀ ਘਾਟੇ 'ਚ ਨੇ, ਤਾਂ ਪੰਜਾਬ ਸਰਕਾਰ ਉਹਨੂੰ ਪਬਲਿਕ ਸੈਕਟਰ ਬਣਾ ਕੇ ਇੰਨਾ ਇੰਟਰਸਟ ਕਿਉਂ ਲੈ ਰਹੀ ਹੈ, ਇਹ ਸਾਨੂੰ ਦੱਸਿਆ ਜਾਵੇ।
ਥਰਮਲ ਪਲਾਂਟ ਖਰੀਦਣ ਤੋਂ ਬਾਅਦ ਵਿਰੋਧੀਆਂ ਨੇ ਲਗਾਤਾਰ ਸਰਕਾਰ ਤੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ ਤੇ ਹੁਣ ਦੇਖਣਾ ਹੋਊਗਾ ਕਿ Bhagwant Mann ਇਹਨਾਂ ਸਵਾਲਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਜਵਾਬ ਦਿੰਦੇ ਨੇ। Bureau report, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।